ਜ਼ਰਾ ਗੌਰ ਫਰਮਾਉਣਾ ਜੀ ਬਬੀਤਾ ਦੇ ਬੇਬਾਕ ਬੋਲ। ਦਰੱਖ਼ਤਾਂ ਦੀ ਛਾਂ ਸੀ, ਇੱਕ ਨਿੱਘੀ ਜਿਹੀ ਮਾਂ ਸੀ। ਦਰੱਖ਼ਤਾਂ ਨੂੰ ਕੱਟ ਲਿਆ, ਮਾਂ ਨੂੰ ਆਰਥਿਕਤਾ ਦੇ ਡੰਗ ਨੇ ਘਰੋਂ ਬਾਹਰ ਕੱਢ ਲਿਆ। ਹੁਣ ਫਰਨੀਚਰ ਦਾ ਰੂਪ ਲੈ ਕੇ ਬੈੱਡਰੂਮਾਂ ਵਿੱਚ ਵੜ ਗਏ ਨੇ। ਮਾਵਾਂ ਦੇ ਚਾਅ ਨੌਕਰੀਆਂ ਦੀ ਭੇਟਾ ਚੜ੍ਹ ਗਏ ਨੇ। ਬੱਚੇ ਮਾਂ ਦਾ ਆਂਚਲ ਫੜਦੇ ਸੀ, ਕਿਸੇ ਤੋਂ ਨਾ ਡਰਦੇ ਸੀ। ਹੁਣ ਉਹ ਨੌਕਰਾਣੀਆਂ ਦੀ ਅੱਖ ਤੋਂ ਡਰਦੇ ਨੇ, ਸੁਪਨਿਆਂ ਦੇ ਵਿੱਚ ਮਾਂ ਮਾਂ ਕਰਦੇ ਨੇ। ਆਧੁਨਿਕਤਾ ਦੀ ਦੌੜ ਵਿੱਚ ਲੋਕ ਘਰਾਂ ਦੀਆਂ ਖੁਸ਼ੀਆਂ ਬਾਹਰ ਤਲਾਸ਼ਣ ਲੱਗ ਪਏ ਨੇ। ਔਰਤਾਂ ਕਿੱਟੀ, ਯੋਗਾ ਅਤੇ ਜਿੰਮਾਂ ਵਿੱਚ ਜਾਂਦੀਆਂ ਨੇ। ਘਰਾਂ ਵਿੱਚ ਛਟੀਆਂ ਵਰਗੀਆਂ ਨੌਕਰਾਣੀਆਂ ਪੋਚੇ ਲਾਉਂਦੀਆਂ ਨੇ। ਆਦਮੀ ਵੀ ਜਿੰਮਾਂ, ਕਲੱਬਾਂ ਅਤੇ ਮੈਖਾਨਿਆਂ ਵਿੱਚ ਜਾਣ ਲੱਗ ਪਏ ਨੇ। ਘਰ ਦੀਆਂ ਰੌਣਕਾਂ ਨੂੰ ਤਾਲੇ ਜਿਹੇ ਲੱਗ ਗਏ ਨੇ। ਘਰ ਦੀਆਂ ਰੌਣਕਾਂ ਨੂੰ ਤਾਲੇ ਜਿਹੇ ਲੱਗ ਗਏ ਨੇ। ਦਾਦੇ ਦਾਦੀਆਂ ਹੁਣ ਬਿਰਧ ਆਸ਼ਰਮਾਂ ਦੇ ਸੰਦ ਨੇ। ਜਿਹੜੇ ਘਰਾਂ ਵਿੱਚ ਵੀ ਨੇ, ਉਹ ਵੀ ਇੱਕ ਕਮਰੇ ਦੇ ਵਿੱਚ ਬੰਦ ਨੇ, ਇੱਕ ਕਮਰੇ ਦੇ ਵਿੱਚ ਬੰਦ ਨੇ। ਪਹਿਲਾਂ ਬਾਪੂ ਦਾ ਖੂੰਡਾ ਸੀ, ਮਾਂ ਦੀਆਂ ਮਿੱਠੀਆਂ ਗਾਲ੍ਹਾਂ ਸੀ, ਘਰਾਂ ਦੇ ਵਿੱਚ ਬਹਾਰਾਂ ਸੀ, ਘਰਾਂ ਦੇ ਵਿੱਚ ਬਹਾਰਾਂ ਸੀ। ਪਹਿਲਾਂ ਬਾਪੂ ਦਾ ਖੂੰਡਾ ਸੀ, ਮਾਂ ਦੀਆਂ ਮਿੱਠੀਆਂ ਗਾਲ੍ਹਾਂ ਸੀ, ਘਰਾਂ ਦੇ ਵਿੱਚ ਬਹਾਰਾਂ ਸੀ, ਘਰਾਂ ਦੇ ਵਿੱਚ ਬਹਾਰਾਂ ਸੀ। ਹੁਣ ਸੁੰਨੇ ਸੁੰਨੇ ਘਰ ਨੇ, ਬਾਹਰੋਂ ਬਾਹਰ ਦਿਖਾਵੇ ਨੇ, ਨਕਲੀ ਜਿਹੇ ਹਾਸੇ ਨੇ, ਇਹੋ ਸਭ ਦੇ ਖਾਸੇ ਨੇ, ਇਹੋ ਸਭ ਦੇ ਖਾਸੇ ਨੇ। ਜੇ ਲਾਈਨਾਂ ਦਿਲ ਨੂੰ ਲੱਗੀਆਂ ਹੋਣ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।